ਸਤਿ ਸ਼੍ਰੀ ਅਕਾਲ ਜੀ, Canada News bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਹੈਡਲਾਈਨਸ ਦੇ ਉੱਤੇ। PM Carney ਦੀ ਨਵੀਂ ਕੈਬਨਿਟ 'ਚ 28 ਮੰਤਰੀ, ਕਈਆਂ ਦੇ ਬਦਲੇ ਮੰਤਰਾਲੇ, ਨਵਿਆਂ ਨੂੰ ਮਿਲਿਆ ਮੌਕਾ। ਨਵੇਂ ਕੈਬਨਿਟ ਮੰਤਰੀਆਂ ਨੇ ਚੁੱਕੀ ਸਹੁੰ, ਯੂਐਸ ਟੈਰਿਫ ਧਮਕੀਆਂ ਤੇ ਕਰਨਗੇ ਫੋਕਸ। ਸਾਊਥ ਏਸ਼ੀਅਨ ਮੂਲ ਦੇ 4 ਐਮਪੀ ਬਣੇ ਮੰਤਰੀ, ਪੰਜਾਬੀ ਮੂਲ ਦੇ 2 ਐਮਪੀਜ਼ ਬਣੇ ਸਟੇਟ ਸਕੱਤਰ। 20,245 ਵਿਦਿਆਰਥੀਆਂ ਨੇ ਮੰਗੀ ਪਨਾਹ, PR ਦੀ ਉਮੀਦ ਮੁੱਕਣ ਤੋਂ ਬਾਅਦ ਕੀਤੇ ਅਸਾਈਲਮ ਦੇ ਦਾਅਵੇ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਪਣੀ ਨਵੀਂ ਕੈਬਨਿਟ ਚੁਣ ਲਈ ਹੈ। ਅਨੀਤਾ ਆਨੰਦ ਵਿਦੇਸ਼ ਮੰਤਰੀ ਬਣ ਗਏ ਨੇ, ਮੈਲਾਨੀ ਜੋਲੀ ਉਦਯੋਗ ਮੰਤਰੀ ਬਣ ਗਏ ਨੇ ਤੇ ਡੇਵਿਡ ਮੈਕਗਿੰਟੀ ਰੱਖਿਆ ਮੰਤਰੀ ਚੁਣੇ ਗਏ ਨੇ। 28 ਮੰਤਰੀਆਂ ਦੇ ਇਸ ਗਰੁੱਪ ਦੇ ਵਿੱਚ ਕੁਝ ਇੰਪੋਰਟੈਂਟ ਫੇਰਬਦਲ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਅਨੀਤਾ ਆਨੰਦ ਨੂੰ ਮੈਲਾਨੀ ਜੋਲੀ ਦੀ ਥਾਂ ਵਿਦੇਸ਼ ਮੰਤਰੀ ਬਣਾ ਦਿੱਤਾ ਗਿਆ ਹੈ ਤੇ ਜੋਲੀ ਨੂੰ ਉਦਯੋਗ ਮੰਤਰੀ ਦਾ ਅਹੁਦਾ ਦੇ ਦਿੱਤਾ ਗਿਆ ਹੈ। ਕੁਝ ਨਵੇਂ ਚਿਹਰਿਆਂ ਨੂੰ ਕੈਬਨਿਟ ਮੰਤਰਾਲੇ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ ਤੇ 10 ਜਾਣਿਆਂ ਨੂੰ ਸਟੇਟ ਸਕੱਤਰ ਦਾ ਅਹੁਦਾ ਦੇ ਦਿੱਤਾ ਗਿਆ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਪਣੀ ਨਵੀਂ ਕੈਬਨਿਟ ਚੁਣ ਲਈ ਹੈ। ਕਾਰਨੀ ਦੇ ਨਵੇਂ ਮੰਤਰੀ ਮੰਡਲ 'ਚ 28 ਮੈਂਬਰ ਨੇ। ਇਸ ਤੋਂ ਇਲਾਵਾ ਹਰੇਕ ਸੂਬੇ ਤੋਂ 9 ਤੇ ਇੱਕ ਉੱਤਰ ਤੋਂ ਸਟੇਟ ਸਕੱਤਰ ਚੁਣੇ ਗਏ ਨੇ। ਸਟੇਟ ਸਕੱਤਰ ਵਿੱਚ ਕੁਝ ਪੁਰਾਣੇ ਚਿਹਰੇ ਸ਼ਾਮਿਲ ਨੇ, ਪਰ ਜ਼ਿਆਦਾਤਰ ਉਹ ਲੋਕ ਨੇ ਜਿਹੜੇ ਕੈਬਨਿਟ 'ਚ ਨਹੀਂ ਰਹੇ ਜਾਂ ਪਿਛਲੇ ਮਹੀਨੇ ਦੀਆਂ ਫੈਡਰਲ ਚੋਣਾਂ 'ਚ ਐਮਪੀ ਰਹੇ ਨੇ। ਕੁੱਲ ਮਿਲਾ ਕੇ ਕਾਰਨੀ ਨੇ 24 ਨਵੇਂ ਚਿਹਰਿਆਂ ਨੂੰ ਚੁਣਿਆ, ਜਿਨ੍ਹਾਂ ਵਿੱਚੋਂ 13 ਐਤਕੀ ਦੀਆਂ ਚੋਣਾਂ 'ਚ ਚੁਣੇ ਗਏ ਨੇ। ਅਨੀਤਾ ਆਨੰਦ ਵਿਦੇਸ਼ ਮੰਤਰੀ, ਕ੍ਰਿਸਟੀਆ ਫਰੀਲੈਂਡ ਟਰਾਂਸਪੋਰਟ ਮੰਤਰੀ, ਫਰੈਂਸ਼ਾ ਫਿਲਿਪ ਸ਼ੈਂਪੇਨ ਵਿੱਤ ਮੰਤਰੀ ਤੇ ਨੈਸ਼ਨਲ ਰੈਵਨਿਊ ਮੰਤਰੀ, ਡੋਮਿਨਿਕ ਲਬਲੈਂਕ ਕਿੰਗਸ ਪ੍ਰੀਵੀ ਕੌਂਸਲ ਦੇ ਪ੍ਰੈਜ਼ੀਡੈਂਟ, Canada ਅਮਰੀਕਾ ਵਪਾਰ ਲਈ ਜ਼ਿੰਮੇਵਾਰ ਮੰਤਰੀ, ਅੰਤਰ ਸੂਬਾਈ ਵਪਾਰ ਤੇ ਕੈਨੇਡੀਅਨ ਆਰਥਿਕਤਾ ਲਈ ਜ਼ਿੰਮੇਵਾਰ ਮੰਤਰੀ ਨੇ। ਗੈਰੀ ਆਨੰਦ ਸੰਗਾਰੀ ਲੋਕ ਸੁਰੱਖਿਆ ਮੰਤਰੀ, ਡੇਵਿਡ ਮੈਕਗਿੰਟੀ ਰੱਖਿਆ ਮੰਤਰੀ, ਮੈਲੇਨੀ ਜੋਲੀ ਉਦਯੋਗ ਮੰਤਰੀ ਤੇ ਕਿਊਬੇਕ ਖੇਤਰਾਂ ਲਈ Canada ਦੇ ਆਰਥਿਕ ਵਿਕਾਸ ਲਈ ਜ਼ਿੰਮੇਵਾਰ ਮੰਤਰੀ, ਸ਼ੌਨ ਫਰੇਜ਼ਰ ਨਿਆਂ ਮੰਤਰੀ ਤੇ attorney general of Canada, Lena ਮੈਟਲੀਜ਼ ਡਾਇਬ immigration ਮੰਤਰੀ, ਸ਼ਫਕਤ ਅਲੀ ਖਜ਼ਾਨਾ ਬੋਰਡ ਦੇ ਪ੍ਰੈਜ਼ੀਡੈਂਟ, ਰਬੈਕਾ ਚਾਰਟਰੈਂਡ ਉੱਤਰੀ ਤੇ ਆਰਕਟਿਕ ਮਾਮਲਿਆਂ ਲਈ ਮੰਤਰੀ, ਜੂਲੀ ਡੈਬਰੂਸਿਨ ਵਾਤਾਵਰਣ ਮੰਤਰੀ, ਸਟੀਵਨ ਗਬਲੌਟ ਅਧਿਕਾਰਤ ਭਾਸ਼ਾਵਾਂ ਲਈ ਮੰਤਰੀ ਅਤੇ ਕੈਨੇਡੀਅਨ ਸੱਭਿਆਚਾਰ ਮੰਤਰੀ, ਮੈਂਡੀ ਗਿੱਲ ਮੂਲ ਨਿਵਾਸੀ ਸੇਵਾਵਾਂ ਮੰਤਰੀ ਤੇ ਪੈਟੀ ਹਾਈਡੂ ਰੁਜ਼ਗਾਰ ਤੇ ਪਰਿਵਾਰ ਮੰਤਰੀ ਚੁਣੇ ਗਏ ਨੇ। ਇਸ ਤੋਂ ਇਲਾਵਾ ਉੱਤਰੀ ਓਨਟਾਰੀਓ ਲਈ ਫੈਡਰਲ ਆਰਥਿਕ ਵਿਕਾਸ ਏਜੰਸੀ ਲਈ ਵੀ ਜ਼ਿੰਮੇਵਾਰੀ ਪੈਟੀ ਹਾਈਡੂ ਦੀ ਹੋਵੇਗੀ। ਟਿਮ ਹੌਜਸਨ ਊਰਜਾ ਤੇ ਕੁਦਰਤੀ ਸਰੋਤ ਮੰਤਰੀ, ਜੋਇਲ ਲਾਈਟ ਬਾਉਂਡ ਗਵਰਨਮੈਂਟ ਟਰਾਂਸਫਰਮੇਸ਼ਨ, public works ਅਤੇ ਪ੍ਰੋਕਿਉਰਮੈਂਟ ਮੰਤਰੀ, ਹੀਥ ਮੈਕਡੋਨਲਡ ਖੇਤੀਬਾੜੀ ਮੰਤਰੀ, Steven MacKinnon government house leader, Jill McKnight veteran affairs ਮੰਤਰੀ ਅਤੇ ਸਹਾਇਕ ਰੱਖਿਆ ਮੰਤਰੀ, ਮਾਰਜਰੀ ਮਿਸ਼ੈਲ ਸਿੱਖਿਆ ਮੰਤਰੀ, ਇਲੀਅਨੋਰ ਓਲਸਜ਼ੂਸਕੀ ਐਮਰਜੈਂਸੀ ਪ੍ਰਬੰਧਨ ਮੰਤਰੀ, ਪ੍ਰੇਰੀਜ਼ 'ਚ ਆਰਥਿਕ ਵਿਕਾਸ ਲਈ ਜ਼ਿੰਮੇਵਾਰ ਮੰਤਰੀ, ਗ੍ਰੈਗਰ ਰੋਬਸਟਨ ਹਾਊਸਿੰਗ ਮੰਤਰੀ ਤੇ ਪੈਸੀਫਿਕ ਆਰਥਿਕ ਵਿਕਾਸ ਲਈ ਜ਼ਿੰਮੇਵਾਰ ਮੰਤਰੀ, ਮਨਿੰਦਰ ਸਿੱਧੂ ਅੰਤਰਰਾਸ਼ਟਰੀ ਵਪਾਰ ਮੰਤਰੀ, ਇਵੈਨ ਸੋਲੋਮਨ ਆਰਟੀਫਿਸ਼ੀਅਲ ਇੰਟੈਲੀਜੈਂਸ ਅਤੇ ਡਿਜੀਟਲ ਇਨੋਵੇਸ਼ਨ ਮੰਤਰੀ ਤੇ ਦੱਖਣੀ ਓਨਟਾਰੀਓ ਲਈ ਫੈਡਰਲ ਆਰਥਿਕ ਵਿਕਾਸ ਏਜੰਸੀ ਲਈ ਜ਼ਿੰਮੇਵਾਰ ਮੰਤਰੀ, ਜੋਐਨ ਥਾਮਸਨ ਮੱਛੀ ਪਾਲਣ ਮੰਤਰੀ, ਰੇਚੀ ਵੇਲਜ਼ ਮਹਿਲਾ ਅਤੇ ਲਿੰਗ ਬਰਾਬਰਤਾ ਮੰਤਰੀ ਤੇ ਛੋਟੇ ਕਾਰੋਬਾਰ ਤੇ ਟੂਰਿਜ਼ਮ ਲਈ ਮੰਤਰੀ ਚੁਣੇ ਗਏ ਨੇ। ਇਸ ਤੋਂ ਇਲਾਵਾ 10 ਸਟੇਟ ਸਕੱਤਰ ਚੁਣੇ ਗਏ ਨੇ, ਜਿਨ੍ਹਾਂ 'ਚ ਬਕਲੇ ਬਲੈਂਚਰ ਸਟੇਟ ਸਕੱਤਰ ਪੇਂਡੂ ਵਿਕਾਸ, ਸਟੀਫਨ ਫੋਹਰ ਸਟੇਟ ਸਕੱਤਰ ਰੱਖਿਆ ਖਰੀਦ, ਐਨਾ ਗੈਨੀ ਸਟੇਟ ਸਕੱਤਰ ਬੱਚੇ ਤੇ ਨੌਜਵਾਨ, ਵੇਨ ਲੌਂਗ ਸਟੇਟ ਸਕੱਤਰ Canada ਰੈਵਨਿਊ ਏਜੰਸੀ ਤੇ ਵਿੱਤੀ ਸੰਸਥਾਵਾਂ, ਸਟੈਫਨੀ ਮੈਕਲੇਨ ਸਟੇਟ ਸਕੱਤਰ ਸੀਨੀਅਰਸ, ਨੈਟਾਲੀ ਪ੍ਰੋਵੋਸਟ ਸਟੇਟ ਸਕੱਤਰ ਕੁਦਰਤ, ਰੂਬੀ ਸਹੋਤਾ ਸਟੇਟ ਸਕੱਤਰ ਅਪਰਾਧ ਰੋਕਥਾਮ, ਰਣਦੀਪ ਸਰਾਏ ਸਟੇਟ ਸਕੱਤਰ ਅੰਤਰਰਾਸ਼ਟਰੀ ਵਿਕਾਸ, ਐਡਮ ਵੈਨ ਕੋਵਡੇਨ ਸਟੇਟ ਸਕੱਤਰ ਸਪੋਰਟਸ, ਜੌਨ ਜ਼ੈਰੂਸਲੀ ਸਟੇਟ ਸਕੱਤਰ ਲੇਬਰ ਚੁਣੇ ਗਏ ਨੇ। ਕਾਰਨੀ ਨੇ ਸਟੇਟ ਸਕੱਤਰਾਂ ਦਾ ਅਹੁਦਾ ਵਾਪਸ ਲੈ ਆਂਦਾ ਹੈ। ਅਤੀਤ 'ਚ ਇਹਨਾਂ ਅਹੁਦਿਆਂ ਨੂੰ ਕਈ ਵਾਰ ਜੂਨੀਅਰ ਮੰਤਰੀ ਕਿਹਾ ਜਾਂਦਾ ਸੀ। ਉਹ ਕੈਬਨਿਟ ਦੇ ਮੰਤਰੀ ਨਹੀਂ ਹਨ, ਪਰ ਜਦੋਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਨਾਲ ਸੰਬੰਧਿਤ ਮਾਮਲਿਆਂ ਤੇ ਚਰਚਾ ਕੀਤੀ ਜਾ ਰਹੀ ਹੋਵੇ ਜਾਂ ਜੇ ਉਹਨਾਂ ਦੀ ਮੁਹਾਰਤ ਦੀ ਲੋੜ ਹੋਵੇ ਤਾਂ ਉਹਨਾਂ ਨੂੰ ਕੈਬਨਿਟ ਜਾਂ ਕੈਬਨਿਟ ਕਮੇਟੀ ਦੀਆਂ ਮੀਟਿੰਗਾਂ 'ਚ ਸੱਦਾ ਦਿੱਤਾ ਜਾ ਸਕਦਾ ਹੈ। ਇਸ ਭੂਮਿਕਾ ਨੂੰ ਇੱਕ ਕੈਬਨਿਟ ਮੰਤਰੀ ਤੋਂ ਘੱਟ ਤਨਖਾਹ ਦਿੱਤੀ ਜਾਂਦੀ ਹੈ ਤੇ ਉਹਨਾਂ ਕੋਲ ਘੱਟ ਸਟਾਫ ਹੁੰਦਾ ਹੈ। ਇਹ ਮੁੱਖ ਕੈਬਨਿਟ ਨੂੰ ਵਧਾਏ ਬਿਨਾਂ ਖੇਤਰੀ ਨੁਮਾਇੰਦਗੀ ਅਤੇ ਵਿਭਿੰਨਤਾ ਨੂੰ ਸ਼ਾਮਲ ਕਰਨ ਦਾ ਤਰੀਕਾ ਹੈ। ਕਾਰਨੀ ਨੇ ਜਸਟਿਨ ਟਰੂਡੋ ਦੁਆਰਾ ਪਹਿਲਾਂ ਲਿਆਂਦੇ ਗਏ ਲਿੰਗ ਸਮਾਨਤਾ ਨਿਯਮ ਤੇ ਕਾਇਮ ਰਹਿਣ ਦੇ ਆਪਣੇ ਵਾਅਦੇ ਨੂੰ ਨਿਭਾਇਆ ਹੈ ਤੇ ਕੈਬਨਿਟ 'ਚ ਔਰਤਾਂ ਤੇ ਮਰਦਾਂ ਦੀ ਬਰਾਬਰ ਗਿਣਤੀ ਬਣਾਈ ਰੱਖੀ। 28 ਕੈਬਨਿਟ ਮੰਤਰੀਆਂ 'ਚ 14 ਔਰਤਾਂ ਤੇ ਮਰਦ ਸ਼ਾਮਿਲ ਨੇ। ਇਸ ਵਿੱਚ ਕਾਰਨੀ ਖੁਦ ਸ਼ਾਮਿਲ ਨਹੀਂ ਹਨ। 10 ਸਟੇਟ ਸਕੱਤਰਾਂ 'ਚੋਂ 6 ਮਰਦ ਤੇ 4 ਔਰਤਾਂ ਨੇ। ਜੇ ਰੇਚੀ ਵੇਲਸ ਨੂੰ ਵੀ ਗਿਣਿਆ ਜਾਵੇ ਤਾਂ ਫਿਰ ਇਹਨਾਂ ਔਰਤਾਂ ਦੀ ਗਿਣਤੀ 5 ਹੋ ਜਾਵੇਗੀ। ਫਰੈਂਸ਼ਾ ਫਿਲਿਪ ਸ਼ੈਂਪੇਨ ਵਿੱਤ ਮੰਤਰੀ ਵਜੋਂ ਬਰਕਰਾਰ ਰਹੇ ਨੇ। ਕ੍ਰਿਸਟੀਆ ਫਰੀਲੈਂਡ ਟਰਾਂਸਪੋਰਟ ਮੰਤਰੀ ਦੇ ਅਹੁਦੇ ਤੇ ਬਰਕਰਾਰ ਹੈ। ਸਟੀਵਨ ਗਬਲੋਟ ਅਧਿਕਾਰਤ ਭਾਸ਼ਾਵਾਂ ਲਈ ਮੰਤਰੀ ਤੇ ਕੈਨੇਡੀਅਨ ਸ਼ਨਾਖਤ ਤੇ ਸੱਭਿਆਚਾਰ ਮੰਤਰੀ ਵਜੋਂ ਬਰਕਰਾਰ ਰਹਿਣਗੇ। ਡੋਮਿਨਿਕ ਲਬਲੈਂਕ ਪਿਛਲੇ ਅੰਤਰਰਾਸ਼ਟਰੀ ਵਪਾਰ ਮੰਤਰਾਲੇ ਨਾਲੋਂ ਵਧੇਰੇ ਫੋਕਸ ਨਾਲ Canada ਅਮਰੀਕਾ ਵਪਾਰ ਵੇਖ ਰਹੇ ਨੇ। ਉਹ ਕਿੰਗਜ਼ ਪ੍ਰੀਵੀ ਕੌਂਸਲ ਦੇ ਪ੍ਰੈਜ਼ੀਡੈਂਟ ਵਜੋਂ ਬਰਕਰਾਰ ਨੇ। ਜੋਐਨ ਥਾਮਸਨ ਫਿਸ਼ਰੀਜ਼ ਮੰਤਰਾਲੇ ਤੇ ਬਰਕਰਾਰ ਰਹੇ ਨੇ। ਕੈਬਨਿਟ ਦੇ ਵਿੱਚ, ਜਿਸ 'ਚ ਖੇਤਰੀ ਨੁਮਾਇੰਦਗੀ ਨੂੰ ਸੰਤੁਲਿਤ ਕਰਨਾ ਪੈਂਦਾ ਹੈ, ਇਹ ਦੇਖਣਾ ਇੰਟਰਸਟਿਡ ਹੈ ਕਿ ਬਰੈਂਪਟਨ ਓਨਟਾਰੀਓ ਤੋਂ 3 ਐਮਪੀ ਜਾਂ ਤਾਂ ਕੈਬਨਿਟ 'ਚ ਨੇ ਜਾਂ ਸਟੇਟ ਸਕੱਤਰ ਨਿਯੁਕਤ ਕੀਤੇ ਗਏ ਨੇ। ਮਨਿੰਦਰ ਸਿੱਧੂ ਨੂੰ ਅੰਤਰਰਾਸ਼ਟਰੀ ਵਪਾਰ ਮੰਤਰਾਲੇ ਮਿਲਿਆ, ਸ਼ਫਕਤ ਅਲੀ ਖਜ਼ਾਨਾ ਬੋਰਡ ਦੇ ਪ੍ਰੈਜ਼ੀਡੈਂਟ ਨੇ ਤੇ ਰੂਬੀ ਸਹੋਤਾ ਸਟੇਟ ਸਕੱਤਰ ਹੈ ਅਪਰਾਧ ਰੋਕਥਾਮ ਦੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਕੈਬਨਿਟ ਨੇ ਸਹੁੰ ਚੁੱਕ ਲਈ ਹੈ ਤੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਪੀਐਮ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ। PM Carney ਆਪਣੇ ਮੰਤਰੀ ਮੰਡਲ ਦੇ ਮੈਂਬਰਾਂ ਦੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਆਟਵਾ ਦੇ ਰਾਈਡੋ ਹਾਲ ਵਿਖੇ ਪੱਤਰਕਾਰਾਂ ਦੇ ਰੂਬਰੂ ਹੋਏ। ਸੰਘੀ ਕੈਬਨਿਟ ਦਾ ਇਹ ਪੁਨਰਗਠਨ 28 ਅਪ੍ਰੈਲ 2025 ਦੀਆਂ ਆਮ ਚੋਣਾਂ ਦੇ ਮੱਦੇਨਜ਼ਰ ਕੀਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਸੰਯੁਕਤ ਰਾਜ ਅਮਰੀਕਾ ਤੋਂ ਟੈਰਿਫ ਅਤੇ ਕਬਜ਼ੇ ਦੀਆਂ ਧਮਕੀਆਂ ਦੁਆਰਾ ਪ੍ਰੇਰਿਤ ਇੱਕ ਤੂਫਾਨੀ ਚੋਣਾਂ ਤੋਂ ਬਾਅਦ ਉਹਨਾਂ ਦੇ ਮੰਤਰਾਲੇ ਦਾ ਮੁੱਖ ਧਿਆਨ ਦੇਸ਼ ਦੀ ਆਰਥਿਕਤਾ ਤੇ ਫੋਕਸ ਹੋਵੇਗਾ।
We are starting as we aim to go on.
Our government will deliver its mandate for change with urgency and determination. We're going to deliver that mandate with a new team, purpose-built for this hinge moment in Canada's history. This cabinet is smaller and more focused than those of previous governments. It will operate with a commitment to true cabinet government, with everyone expected and empowered to show leadership, to bring new ideas, to have a clear focus, and to take decisive actions to accomplish their work. In a return to more traditional cabinet government, our cabinet will be supported by 10 secretaries of state who will lead on key priorities within their ministers' portfolios. We will govern as a cabinet constructively and collaboratively, working with caucus and across parties in Parliament to deliver the change that Canadians want and desire. Our new government will be a strong and reliable partner to the provinces, the territories, and to Indigenous peoples. We will reinforce bridges across labour, business, and civil society. And together, we will advance the nation-building investments that will support the core mission of this government, which is to create the strongest economy in the G7, an economy that works for everyone. We're working already closely with the provinces, territories, and Indigenous peoples to identify and catalyze projects of national significance. Projects that will connect Canada, deepen our ties with the world, and grow our economy for generations. That work will be the primary focus of the first ministers' meeting that's due to take place on the 2nd of June in Saskatoon. In everything, we will be guided by our conviction that our economy is only strong when it serves everyone. That means bringing down costs for all Canadians. It means making life more affordable and helping everyone to get ahead. To those end, my last government's first act was to cancel the consumer carbon tax. In this new parliament, our new government will put more money in Canadians' pockets with a middle-class tax cut that will take effect by Canada Day, saving two-income families up to $825 a year. We will also cut the GST on homes under $1 million for first-time home buyers and lower the GST on homes between 1 million and 1.5 million, helping to promote the goal of affordable home ownership. But that goal can only truly be achieved by doubling the rate of home building in this country. So we will build homes faster at lower costs with a smaller environmental footprint in construction and greater efficiency once families move in. And in that process, we will create an entirely new Canadian housing industry in modular and prefab housing using Canadian technology, Canadian skilled workers, and Canadian lumber.
My government will work relentlessly to keep Canada secure as a sovereign nation and to keep Canadians safe in their communities. We will build a stronger Canadian Armed Forces to defend every inch of our territory through unprecedented investments in land, air, sea, and cyberspace. We will strengthen Canadian law enforcement and border security, including with 1,000 new RCMP personnel and 1,000 new border security officers. And we will toughen the criminal code for those threatening the safety of Canadians, including making bail harder to get for those charged with stealing cars, with home invasion, or with human trafficking.
ਉਧਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਪਣਾ ਨਵਾਂ ਮੰਤਰੀ ਮੰਡਲ ਚੁਣਿਆ ਹੈ, ਜਿਸ ਦੇ ਵਿੱਚ ਸਾਊਥ ਏਸ਼ੀਅਨ ਮੂਲ ਦੇ 4 ਸਿਆਸਤਦਾਨਾਂ ਨੂੰ ਜਗ੍ਹਾ ਮਿਲੀ ਹੈ। ਮਾਰਕ ਕਾਰਨੀ ਦੇ ਮੰਤਰੀ ਮੰਡਲ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ ਤੇ ਪੰਜਾਬੀ ਮੂਲ ਦੇ 2 ਐਮਪੀਜ਼ ਨੂੰ ਸਟੇਟ ਸਕੱਤਰ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਐਲਾਨੇ ਗਏ ਮੰਤਰੀ ਮੰਡਲ 'ਚ ਸਾਊਥ ਏਸ਼ੀਅਨ ਮੂਲ ਦੇ 4 ਐਮਪੀਜ਼ ਨੂੰ ਥਾਂ ਮਿਲੀ ਹੈ। ਇਸ ਤੋਂ ਇਲਾਵਾ ਪੰਜਾਬੀ ਮੂਲ ਦੇ 2 ਐਮਪੀਜ਼ ਨੂੰ ਸਟੇਟ ਸਕੱਤਰ ਵਜੋਂ ਨਿਯੁਕਤ ਕੀਤਾ ਗਿਆ ਹੈ। ਭਾਰਤੀ ਮੂਲ ਦੀ ਅਨੀਤਾ ਆਨੰਦ ਨੂੰ ਵਿਦੇਸ਼ ਮੰਤਰੀ ਦੀ ਅਹਿਮ ਜ਼ਿੰਮੇਵਾਰੀ ਦਿੱਤੀ ਗਈ ਹੈ। ਆਨੰਦ ਓਨਟਾਰੀਓ ਦੀ ਓਕਵਿਲ ਰਾਈਡਿੰਗ ਤੋਂ ਤੀਜੀ ਵਾਰ ਐਮਪੀ ਚੁਣੇ ਗਏ ਨੇ। 2019 'ਚ ਐਮਪੀ ਬਣੀ ਅਨੀਤਾ ਆਨੰਦ ਕਈ ਕੈਬਨਿਟ ਮੰਤਰਾਲੇ ਸੰਭਾਲ ਚੁੱਕੀ ਹੈ। ਅਨੀਤਾ ਪਬਲਿਕ ਸਰਵਿਸਿਜ਼ ਐਂਡ ਪ੍ਰੋਕਿਉਰਮੈਂਟ ਮੰਤਰਾਲੇ ਦੇ ਪਹਿਲੇ ਮੰਤਰੀ ਸੀ ਅਤੇ ਉਹ Canada ਦੀ ਰੱਖਿਆ ਮੰਤਰੀ ਬਣਨ ਵਾਲੀ ਦੂਜੀ ਮਹਿਲਾ ਬਣੀ ਹੈ। 2023 'ਚ ਕੈਬਨਿਟ ਫੇਰਬਦਲ 'ਚ ਉਹਨਾਂ ਨੂੰ ਖਜ਼ਾਨਾ ਬੋਰਡ ਦਾ ਪ੍ਰੈਜ਼ੀਡੈਂਟ ਬਣਾਇਆ ਗਿਆ ਸੀ। ਅਨੀਤਾ ਆਨੰਦ Canada ਦਾ ਟਰਾਂਸਪੋਰਟ ਮੰਤਰਾਲਾ ਤੇ ਅੰਦਰੂਨੀ ਵਪਾਰ ਮੰਤਰਾਲੇ ਦੀ ਜ਼ਿੰਮੇਵਾਰੀ ਵੀ ਸੰਭਾਲ ਚੁੱਕੇ ਨੇ। ਬਰੈਂਪਟਨ ਈਸਟ ਤੋਂ ਤੀਜੀ ਵਾਰ ਜਿੱਤੇ ਐਮਪੀ ਮਨਿੰਦਰ ਸਿੱਧੂ ਨੂੰ ਵੀ ਜ਼ਿੰਮੇਵਾਰੀ ਮਿਲੀ ਹੈ, ਜੋ ਬੜੀ ਅਹਿਮ ਹੈ। ਸਿੱਧੂ ਕਾਰਨੀ ਸਰਕਾਰ 'ਚ ਅੰਤਰਰਾਸ਼ਟਰੀ ਵਪਾਰ ਮੰਤਰੀ ਵਜੋਂ ਸੇਵਾਵਾਂ ਨਿਭਾਉਣਗੇ। ਸਿੱਧੂ ਵਿਦੇਸ਼ ਮੰਤਰੀ, ਇੰਟਰਨੈਸ਼ਨਲ ਡਿਵੈਲਪਮੈਂਟ ਅਤੇ ਇੰਟਰਨੈਸ਼ਨਲ ਵਪਾਰ ਮੰਤਰੀ ਦੇ ਪਾਰਲੀਮੈਂਟਰੀ ਸਕੱਤਰ ਵਜੋਂ ਸੇਵਾ ਨਿਭਾ ਚੁੱਕੇ ਨੇ। ਇਸ ਤੋਂ ਇਲਾਵਾ ਮਨਿੰਦਰ ਸਿੱਧੂ ਕੋਲ ਅੰਤਰਰਾਸ਼ਟਰੀ ਵਪਾਰ ਕਮੇਟੀ 'ਚ ਮੈਂਬਰ ਵਜੋਂ ਕੰਮ ਕਰਨ ਦਾ ਵੀ ਐਕਸਪੀਰੀਅੰਸ ਹੈ। ਪਾਕਿਸਤਾਨੀ ਮੂਲ ਦੇ ਸ਼ਫਕਤ ਅਲੀ ਖਜ਼ਾਨਾ ਬੋਰਡ ਦੇ ਪ੍ਰੈਜ਼ੀਡੈਂਟ ਵਜੋਂ ਨਿਯੁਕਤ ਕੀਤੇ ਗਏ ਨੇ। ਸ਼ਫਕਤ ਅਲੀ ਦੂਜੀ ਵਾਰ ਐਮਪੀ ਬਣੇ ਨੇ। ਇਸ ਵਾਰ ਅਲੀ ਨੇ ਕੰਜ਼ਰਵੇਟਿਵ ਉਮੀਦਵਾਰ ਟਿਮ ਇਕਬਾਲ ਨੂੰ ਹਰਾਇਆ ਸੀ। ਅਲੀ ਲਾਇਬ੍ਰੇਰੀ, ਸਿਟੀਜ਼ਨਸ਼ਿਪ ਅਤੇ ਇਮੀਗ੍ਰੇਸ਼ਨ ਤੋਂ ਇਲਾਵਾ ਵਾਤਾਵਰਣ ਸੰਬੰਧੀ ਕਮੇਟੀ ਦੇ ਮੈਂਬਰ ਰਹਿ ਚੁੱਕੇ ਨੇ। ਉਧਰ ਸ਼੍ਰੀਲੰਕਨ ਮੂਲ ਦੇ ਗੈਰੀ ਅਨੰਦ ਸੰਗਾਰੀ ਲੋਕ ਸੁਰੱਖਿਆ ਮੰਤਰੀ ਹੋਣਗੇ। ਗੈਰੀ ਅਨੰਦ ਸੰਗਾਰੀ ਚੌਥੀ ਵਾਰ ਐਮਪੀ ਚੁਣੇ ਗਏ ਨੇ। ਉਹਨਾਂ ਨੇ ਸਕਾਰਬਰੋ ਗਿਲਡਵੁੱਡ ਰਾਈਡਿੰਗ ਤੋਂ ਕੰਜ਼ਰਵੇਟਿਵ ਉਮੀਦਵਾਰ ਸੁਚਿਤਾ ਜਲਨ ਨੂੰ ਹਰਾਇਆ ਹੈ। ਅਨੰਦ ਸਾਗਰੀ ਨਿਆਂ ਮੰਤਰੀ ਵਜੋਂ ਸੇਵਾਵਾਂ ਨਿਭਾਉਣ ਤੋਂ ਇਲਾਵਾ ਅਟਾਰਨੀ ਜਨਰਲ ਵਜੋਂ ਵੀ ਕੰਮ ਕਰ ਚੁੱਕੇ ਨੇ। ਗੈਰੀ ਕੋਲ ਵੱਖ-ਵੱਖ ਮੰਤਰਾਲਿਆਂ 'ਚ ਪਾਰਲੀਮੈਂਟਰੀ ਸਕੱਤਰ ਵਜੋਂ ਕੰਮ ਕਰਨ ਦਾ ਤਜਰਬਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਕੁੱਲ 10 ਸਟੇਟ ਸਕੱਤਰ ਨਿਯੁਕਤ ਕੀਤੇ ਗਏ ਨੇ, ਜਿਨ੍ਹਾਂ 'ਚੋਂ ਪੰਜਾਬੀ ਮੂਲ ਦੇ 2 ਐਮਪੀ ਨੇ। ਸਟੇਟ ਸਕੱਤਰ ਕੈਬਨਿਟ ਦੇ ਮੈਂਬਰ ਨਹੀਂ ਹੁੰਦੇ, ਪਰ ਜਦੋਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਨਾਲ ਸੰਬੰਧਿਤ ਮਾਮਲਿਆਂ ਤੇ ਚਰਚਾ ਕੀਤੀ ਜਾ ਰਹੀ ਹੋਵੇ ਜਾਂ ਮੁਹਾਰਤ ਦੀ ਲੋੜ ਹੋਵੇ ਤਾਂ ਉਹਨਾਂ ਨੂੰ ਕੈਬਨਿਟ ਮੀਟਿੰਗਸ ਦੇ ਵਿੱਚ ਸੱਦਾ ਜ਼ਰੂਰ ਦਿੱਤਾ ਜਾ ਸਕਦਾ ਹੈ। ਇਸ 'ਚ ਭੂਮਿਕਾ ਨੂੰ ਕੈਬਨਿਟ ਮੰਤਰੀ ਤੋਂ ਘੱਟ ਤਨਖਾਹ ਦਿੱਤੀ ਜਾਂਦੀ ਹੈ ਤੇ ਉਸ ਕੋਲ ਸਟਾਫ ਵੀ ਘੱਟ ਹੁੰਦਾ ਹੈ। ਇਹ ਮੁੱਖ ਕੈਬਨਿਟ ਨੂੰ ਵਧਾਏ ਬਿਨਾਂ ਖੇਤਰੀ ਨੁਮਾਇੰਦਗੀ ਤੇ ਵਿਭਿੰਨਤਾ ਨੂੰ ਸ਼ਾਮਿਲ ਕਰਨ ਦਾ ਤਰੀਕਾ ਹੁੰਦਾ ਹੈ। ਬਰੈਂਪਟਨ ਨਾਰਥ ਤੋਂ ਚੌਥੀ ਵਾਰ ਐਮਪੀ ਚੁਣੇ ਗਏ ਪੰਜਾਬੀ ਮੂਲ ਦੇ ਰੂਬੀ ਸਹੋਤਾ ਨੂੰ ਅਪਰਾਧ ਰੋਕਥਾਮ ਸਟੇਟ ਸਕੱਤਰ ਦੀ ਜ਼ਿੰਮੇਵਾਰੀ ਮਿਲੀ ਹੈ। ਸਹੋਤਾ 2015 ਦੌਰਾਨ ਪਹਿਲੀ ਵਾਰ ਐਮਪੀ ਬਣੇ। 2019 ਤੇ 21 ਦੌਰਾਨ ਰੂਬੀ ਨੇ ਫਿਰ ਜਿੱਤ ਹਾਸਲ ਕੀਤੀ। ਸਹੋਤਾ ਵਿਰੁੱਧ ਕੰਜ਼ਰਵੇਟਿਵ ਪਾਰਟੀ ਤੋਂ ਅਮਨਦੀਪ ਜੱਜ ਅਤੇ ਐਨਡੀਪੀ ਤੋਂ ਰੂਬੀ ਜ਼ਮਨ ਚੋਣ ਮੈਦਾਨ 'ਚ ਸਨ। ਰੂਬੀ ਸਹੋਤਾ 2021 ਦੌਰਾਨ ਡਿਪਟੀ ਵਿਪ ਅਤੇ 2024 ਦੌਰਾਨ ਚੀਫ ਵਿਪ ਚੁਣੇ ਗਏ ਸਨ। ਟਰੂਡੋ ਸਰਕਾਰ ਵਿੱਚ ਰੂਬੀ ਸਹੋਤਾ ਫੈਡਰਲ ਮਿਨਿਸਟਰ ਵੀ ਚੁਣੇ ਗਏ ਸਨ। ਸਰੀ ਸੈਂਟਰ ਤੋਂ ਐਮਪੀ ਰਣਦੀਪ ਸਰਾਏ ਮਾਰਕ ਕਾਰਨੀ ਦੀ ਅਗਵਾਈ ਵਾਲੀ ਸਰਕਾਰ 'ਚ ਸਟੇਟ ਸਕੱਤਰ ਇੰਟਰਨੈਸ਼ਨਲ ਡਿਵੈਲਪਮੈਂਟ ਵਜੋਂ ਕੰਮ ਕਰਨਗੇ। ਸਰਾਏ ਲਗਾਤਾਰ ਚੌਥੀ ਵਾਰ ਐਮਪੀ ਚੁਣੇ ਗਏ ਨੇ। 2015 'ਚ ਰਣਦੀਪ ਸਰਾਏ ਨੇ ਪਹਿਲੀ ਵਾਰ ਜਿੱਤ ਹਾਸਲ ਕੀਤੀ ਸੀ। ਸਿਆਸਤ 'ਚ ਆਉਣ ਤੋਂ ਪਹਿਲਾਂ ਸਰਾਏ ਵਕਾਲਤ ਦੇ ਖੇਤਰ 'ਚ ਸਨ। ਰਣਦੀਪ ਪਿਛਲੀ ਫੈਡਰਲ ਸਰਕਾਰ ਵਿੱਚ ਇੰਟਰਨੈਸ਼ਨਲ ਟ੍ਰੇਡ ਅਤੇ ਸਿਟੀਜ਼ਨਸ਼ਿਪ ਅਤੇ ਇਮੀਗ੍ਰੇਸ਼ਨ ਕਮੇਟੀਆਂ ਦੇ ਮੈਂਬਰ ਰਹਿ ਚੁੱਕੇ ਨੇ। ਇਹਨਾਂ ਫੈਡਰਲ ਚੋਣਾਂ 'ਚ ਸਾਊਥ ਏਸ਼ੀਅਨ ਮੂਲ ਦੇ 2 ਦਰਜਨ ਉਮੀਦਵਾਰ ਚੋਣ ਜਿੱਤਣ 'ਚ ਕਾਮਯਾਬ ਰਹੇ ਨੇ। ਤੇ ਦੂਜੇ ਪਾਸੇ ਜਦੋਂ ਮਾਰਕ ਕਾਰਨੀ ਦੀ ਸਰਕਾਰ ਮੁੜ ਤੋਂ ਸੱਤਾ ਦੇ ਵਿੱਚ ਆ ਗਈ ਹੈ ਤੇ canada ਦੇ ਵਿੱਚ 20,245 ਵਿਦਿਆਰਥੀਆਂ ਨੇ ਪਨਾਹ ਮੰਗ ਲਈ ਹੈ। canada ਦੇ ਵਿੱਚ ਪੜ੍ਹਨ ਵਾਸਤੇ ਆਏ ਹਜ਼ਾਰਾਂ ਮੁੰਡੇ ਕੁੜੀਆਂ ਦੇ ਵੱਲੋਂ PR ਦੀ ਉਮੀਦ ਕੀਤੀ ਜਾ ਰਹੀ ਸੀ, ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ PR ਦੇ ਰਸਤੇ ਔਖੇ ਹੋ ਗਏ ਨੇ ਤਾਂ ਉਹਨਾਂ ਨੇ ਅਸਾਈਲਮ ਦੇ ਦਾਅਵੇ ਕਰਨੇ ਸ਼ੁਰੂ ਕਰ ਦਿੱਤੇ।
Canada ਪੜ੍ਹਨ ਆਏ ਹਜ਼ਾਰਾਂ ਪੰਜਾਬੀ ਮੁੰਡੇ ਕੁੜੀਆਂ ਦਾ ਰੱਬ ਹੀ ਰਾਖਾ ਹੈ, ਜਿਨ੍ਹਾਂ ਨੇ ਪਰਮਾਨੈਂਟ ਰੈਜ਼ੀਡੈਂਸੀ ਮਿਲਣ ਦੀ ਆਖਰੀ ਉਮੀਦ ਖਤਮ ਹੋਣ ਮਗਰੋਂ ਅਸਾਈਲਮ ਦੇ ਦਾਅਵੇ ਕੀਤੇ। ਕੌਮਾਂਤਰੀ ਵਿਦਿਆਰਥੀਆਂ ਨੇ ਸਾਰੇ ਰਿਕਾਰਡ ਤੋੜਦਿਆਂ 2024 ਦੌਰਾਨ canada 'ਚ ਪਨਾਹ ਦੇ 20,245 ਦਾਅਵੇ ਦਾਖਲ ਕੀਤੇ ਤੇ ਇਹਨਾਂ 'ਚੋਂ ਵੱਡੀ ਗਿਣਤੀ ਪੰਜਾਬੀਆਂ ਦੀ ਹੈ। canada ਸਰਕਾਰ ਵੱਲੋਂ ਸਟੱਡੀ ਵੀਜ਼ਿਆਂ ਦੀ ਗਿਣਤੀ ਘਟਾਏ ਜਾਣ ਦੇ ਬਾਵਜੂਦ ਪਨਾਹ ਮੰਗਣ ਵਾਲਿਆਂ ਦੀ ਗਿਣਤੀ ਵਧਦੀ ਜਾ ਰਹੀ ਹੈ ਤੇ ਇਮੀਗ੍ਰੇਸ਼ਨ ਮਾਹਰਾਂ ਮੁਤਾਬਿਕ ਮੌਜੂਦਾ ਵਰ੍ਹੇ ਦੌਰਾਨ ਇਹ ਅੰਕੜਾ 30,000 ਤੋਂ ਟੱਪ ਸਕਦਾ ਹੈ। 2025 ਦੇ ਪਹਿਲੇ ਤਿੰਨੇ ਮਹੀਨੇ ਦੌਰਾਨ 5,500 ਤੋਂ ਵੱਧ ਕੌਮਾਂਤਰੀ ਵਿਦਿਆਰਥੀ ਅਸਾਈਲਮ ਦਾ ਦਾਅਵਾ ਦਾਖਲ ਕਰ ਚੁੱਕੇ ਨੇ ਤੇ 2024 ਦੇ ਪਹਿਲੇ 3 ਮਹੀਨਿਆਂ ਦੇ ਮੁਕਾਬਲੇ ਇਹ ਗਿਣਤੀ 22% ਵੱਧ ਬਣਦੀ ਹੈ। ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਮੰਤਰਾਲੇ ਦੇ ਅੰਕੜਿਆਂ ਨੂੰ ਡੂੰਘਾਈ ਨਾਲ ਵੇਖਿਆ ਜਾਵੇ ਤਾਂ 2023 ਦੇ ਮੁਕਾਬਲੇ 2024 ਦੌਰਾਨ ਪਨਾਹ ਮੰਗਣ ਵਾਲਿਆਂ ਦੀ ਗਿਣਤੀ ਦੁੱਗਣੀ ਹੋ ਗਈ, ਜਦਕਿ 2019 ਦੇ ਮੁਕਾਬਲੇ ਇਹ ਅੰਕੜਾ 6 ਗੁਣਾ ਵੱਧ ਬਣਦਾ ਹੈ। ਇਮੀਗ੍ਰੇਸ਼ਨ ਵਕੀਲਾਂ ਦਾ ਕਹਿਣਾ ਹੈ ਕਿ PR ਮਿਲਣ ਦਾ ਰਾਹ ਬੇਹੱਦ ਔਖਾ ਹੋ ਚੁੱਕਿਆ ਹੈ, ਜਿਸ ਦੇ ਮੱਦੇਨਜ਼ਰ ਕੌਮਾਂਤਰੀ ਵਿਦਿਆਰਥੀ ਬਦਲਵੇਂ ਤਰੀਕਿਆਂ ਵੱਲ ਦੌੜ ਰਹੇ ਨੇ। ਚੋਣਾਂ ਵਿੱਚ ਜਿੱਤ ਮਗਰੋਂ ਪਹਿਲੀ ਪ੍ਰੈਸ ਕਾਨਫਰੰਸ ਦੌਰਾਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਪਣਾ ਦਾਅਵਾ ਦੁਹਰਾਇਆ ਕਿ ਆਰਜ਼ੀ ਕਾਮਿਆਂ ਤੇ ਕੌਮਾਂਤਰੀ ਵਿਦਿਆਰਥੀਆਂ ਦੀ ਗਿਣਤੀ canada ਦੀ ਕੁੱਲ ਵਸੋਂ ਦਾ 5% ਤੇ ਲਿਆਂਦੀ ਜਾਵੇਗੀ।
ਜੋ ਇਸ ਵੇਲੇ 7% ਦੇ ਨੇੜੇ ਚੱਲ ਰਹੀ ਹੈ। ਮਾਰਕ ਕਾਰਨੀ ਆਪਣੇ ਮੰਤਰੀ ਮੰਡਲ ਦਾ ਐਲਾਨ ਕਰ ਚੁੱਕੇ ਨੇ ਤੇ canada ਨੂੰ ਨਵਾਂ ਇਮੀਗ੍ਰੇਸ਼ਨ ਮੰਤਰੀ ਮਿਲ ਚੁੱਕਿਆ ਹੈ। ਆਟਵਾ ਦੇ ਇਮੀਗ੍ਰੇਸ਼ਨ ਵਕੀਲ ਵਾਰਨ ਕ੍ਰੀਏਟਸ ਦਾ ਮੰਨਣਾ ਹੈ ਕਿ ਮਾਰਕ ਕਾਰਨੀ ਇਮੀਗ੍ਰੇਸ਼ਨ ਅੰਕੜੇ ਘਟਾਉਣ ਦੇ ਭਾਰੀ ਭਰਕਮ ਦਬਾਅ ਵਿੱਚੋਂ ਲੰਘ ਰਹੇ ਨੇ ਤੇ ਇਸ ਤੋਂ ਬਗੈਰ ਉਹਨਾਂ ਦੀ ਸਰਕਾਰ ਦਾ ਗੁਜ਼ਾਰਾ ਨਹੀਂ ਹੋਣਾ। ਉਹਨਾਂ ਆਖਿਆ ਕਿ canada ਦੇ ਹੈਲਥ ਕੇਅਰ ਸੈਕਟਰ 'ਚ ਸੰਕਟ ਹੈ, ਹਾਊਸਿੰਗ ਸੈਕਟਰ ਵੀ ਮਾਰ ਖਾ ਰਿਹਾ ਹੈ ਤੇ ਹੋਰ ਕਈ ਸਮੱਸਿਆਵਾਂ ਦਾ ਟਕਰਾਅ ਕਰਨਾ ਪੈ ਰਿਹਾ ਹੈ। ਇੱਥੇ ਜ਼ਿਕਰ ਖਾਸ ਇਹ ਵੀ ਹੈ ਕਿ canada ਸਰਕਾਰ ਵੱਲੋਂ ਪਿਛਲੇ ਸਾਲ ਸਟੱਡੀ ਵੀਜ਼ਿਆਂ 'ਚ 40% ਕਟੌਤੀਆਂ ਕਰਦਿਆਂ ਇਹਨਾਂ ਨੂੰ 3,60,000 ਸਾਲਾਨਾ ਦੇ ਨੇੜੇ ਲਿਆਂਦਾ ਗਿਆ। ਸਿਰਫ ਇੰਨਾ ਹੀ ਨਹੀਂ, ਸਟੱਡੀ ਵੀਜ਼ੇ ਤੇ ਆਉਣ ਵਾਲਿਆਂ ਦੇ ਜੀਵਨ ਸਾਥੀ ਨੂੰ ਵਰਕ ਪਰਮਿਟ ਤੋਂ ਵਾਂਝਾ ਕਰ ਦਿੱਤਾ ਗਿਆ। ਉਸ ਵੇਲੇ ਕਈ ਕੈਨੇਡੀਅਨ ਵਿੱਦਿਅਕ ਅਦਾਰਿਆਂ ਨੂੰ ਡਿਪਲੋਮਾ ਮਿਲਸ ਦਾ ਨਾਂ ਵੀ ਦਿੱਤਾ ਗਿਆ, ਜੋ ਸਿਰਫ ਅਤੇ ਸਿਰਫ ਕਾਗਜ਼ ਦੇ ਸਰਟੀਫਿਕੇਟ ਮੁਹੱਈਆ ਕਰਵਾ ਰਹੇ ਸਨ। 2024 ਦੌਰਾਨ ਸਭ ਤੋਂ ਵੱਧ ਅਸਾਈਲਮ ਕਲੇਮ ਕੋਨੇਸਟੋਗਾ ਕਾਲਜ ਵੱਲੋਂ ਆਏ ਅਤੇ 720 ਵਿਦਿਆਰਥੀਆਂ ਨੇ canada 'ਚ ਪਨਾਹ ਮੰਗੀ। Seneca College of Applied Arts and Technology ਦੇ 60 ਵਿਦਿਆਰਥੀਆਂ ਨੇ ਅਸਾਈਲਮ ਕਲੇਮ ਦਾਖਲ ਕੀਤੇ, ਜਦਕਿ ਯੂਨੀਵਰਸਿਟੀ ਆਫ ਕਿਊਬੇਕ ਤੋਂ 500 ਦਾਅਵੇ ਆਏ। ਇਸੇ ਤਰ੍ਹਾਂ ਨਿਐਗਰਾ ਕਾਲਜ ਦੇ 495 ਵਿਦਿਆਰਥੀਆਂ ਨੇ ਅਸਾਈਲਮ ਕਲੇਮ ਕੀਤਾ, ਜਦਕਿ ਕਾਲਜ ਐਲਿਸ ਦੇ 475 ਵਿਦਿਆਰਥੀਆਂ ਨੇ canada 'ਚ ਪਨਾਹ ਮੰਗੀ। ਉਧਰ ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਮੰਤਰਾਲੇ ਦੇ ਇੱਕ ਬੁਲਾਰੇ ਨੇ ਕਿਹਾ ਕਿ ਕੌਮਾਂਤਰੀ ਦਾਖਲਿਆਂ 'ਚ ਕਟੌਤੀ ਦਾ ਮੁਕੰਮਲ ਅਸਰ ਹਾਲੇ ਨਜ਼ਰ ਆਉਣਾ ਬਾਕੀ ਹੈ।
ਜ਼ਿਕਰ ਕਰ ਲੈਂਦੇ ਹਾਂ ਯੂਐਸ ਟੈਰਿਫ ਦਾ। ਟੈਰਿਫ ਲੱਗਣ ਤੋਂ ਬਾਅਦ ਅਪ੍ਰੈਲ ਦੇ ਵਿੱਚ ਅਮਰੀਕੀ ਕਾਰਾਂ ਦੀਆਂ ਕੀਮਤਾਂ ਵੱਧ ਗਈਆਂ ਨੇ ਤੇ ਦੂਜੇ ਪਾਸੇ ਖਪਤਕਾਰਾਂ ਦੀ ਮੰਗ ਦੇ ਵਿੱਚ ਵੀ ਵਾਧਾ ਹੋਇਆ ਹੈ। ਖਪਤਕਾਰਾਂ ਨੇ ਇਸ ਕਰਕੇ ਮੰਗ ਵਧਾ ਦਿੱਤੀ ਹੈ ਕਿ ਟੈਰਿਫ ਪੂਰੀ ਤਰ੍ਹਾਂ ਲਾਗੂ ਹੋਣ ਤੋਂ ਪਹਿਲਾਂ ਜਾਂ ਵਧਣ ਤੋਂ ਪਹਿਲਾਂ ਉਹ ਇਹ ਕਾਰਾਂ ਖਰੀਦ ਲੈਣ, ਤਾਂ ਜੋ ਉਹਨਾਂ ਨੂੰ ਵੱਧ ਰੇਟ ਦੇ ਉੱਤੇ ਕਾਰਾਂ ਨਾ ਖਰੀਦਣੀਆਂ ਪੈਣ। ਵਾਹਨ ਨਿਰਮਾਤਾ ਕਈ ਦੇਸ਼ਾਂ ਤੋਂ 25% ਆਯਾਤ ਟੈਕਸਾਂ ਨੂੰ ਅਨੁਕੂਲ ਵੀ ਬਣਾ ਰਹੇ ਨੇ।
ਹਫ਼ਤੇ ਦੇ ਸ਼ੁਰੂ 'ਚ ਜਾਰੀ ਕੀਤੇ ਅੰਕੜਿਆਂ ਤੋਂ ਪਤਾ ਚੱਲਿਆ ਹੈ ਕਿ ਅਪ੍ਰੈਲ 'ਚ ਅਮਰੀਕੀ ਨਵੇਂ ਵਾਹਨਾਂ ਦੀਆਂ ਕੀਮਤਾਂ 'ਚ ਵਾਧਾ ਹੋਇਆ ਹੈ, ਜੋ ਕਿ ਇਸ ਗੱਲ ਦਾ ਸੰਕੇਤ ਹੈ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਆਟੋ ਟੈਰਿਫ ਉਪਾਵਾਂ ਦੇ ਪ੍ਰਭਾਵ ਕਾਰ ਬਾਜ਼ਾਰ 'ਚ ਤੇਜ਼ੀ ਨਾਲ ਫੈਲ ਰਹੇ ਨੇ। ਕੌਕਸ ਆਟੋਮੋਟਿਵ ਦੀ ਕੈਲੀ ਬਲੂ ਬੁੱਕ ਨੇ ਦਿਖਾਇਆ ਹੈ ਕਿ ਛੋਟਾਂ ਤੇ ਤਰੱਕੀਆਂ ਤੋਂ ਬਾਅਦ ਖਪਤਕਾਰਾਂ ਵੱਲੋਂ ਅਦਾ ਕੀਤੀ ਗਈ ਔਸਤ ਕੀਮਤ ਮਾਰਚ ਤੋਂ 2.5% ਵਧੀ ਹੈ, ਜੋ ਕਿ ਹਾਲ ਹੀ ਦੇ ਸਾਲਾਂ ਵਿੱਚ ਉਹਨਾਂ 2 ਮਹੀਨਿਆਂ 'ਚ ਆਮ 1.1% ਵਾਧੇ ਨਾਲੋਂ ਦੁੱਗਣੀ ਹੈ। ਪਿਛਲੇ ਦਹਾਕੇ 'ਚ ਇੰਨਾ ਵੱਡਾ ਵਾਧਾ ਅਪ੍ਰੈਲ 2020 'ਚ ਹੋਇਆ ਸੀ, ਜਦੋਂ ਮਹਾਮਾਰੀ ਨਾਲ ਸੰਬੰਧਿਤ ਫੈਕਟਰੀ ਬੰਦ ਦੌਰਾਨ ਕੀਮਤਾਂ 'ਚ 2.7% ਵਾਧਾ ਹੋਇਆ ਸੀ। ਆਟੋਮੇਕਰ ਕਈ ਦੇਸ਼ਾਂ ਤੋਂ ਵਾਹਨਾਂ ਦੀ ਦਰਾਮਦ ਤੇ 25% ਅਮਰੀਕੀ ਟੈਰਿਫ ਨੂੰ ਅਨੁਕੂਲ ਬਣਾ ਰਹੇ ਨੇ, ਜਿਨ੍ਹਾਂ 'ਚ ਪ੍ਰਮੁੱਖ ਵਪਾਰਕ ਭਾਈਵਾਲ ਮੈਕਸੀਕੋ ਤੇ canada ਸ਼ਾਮਿਲ ਹੈ, ਪਰ ਕੁਝ ਨੇ ਸਟਿੱਕਰ ਕੀਮਤਾਂ ਵਧਾ ਦਿੱਤੀਆਂ ਨੇ। ਹਿੰਡਾਈ, ਫੋਰਡ ਤੇ ਜੀਪ ਨਿਰਮਾਤਾ ਸਟੈਲੈਂਟਿਸ ਨੇ ਖਰੀਦਦਾਰਾਂ ਨੂੰ ਭਰੋਸਾ ਦਿਵਾਉਣ ਅਤੇ ਵਿਕਰੀ ਨੂੰ ਜਾਰੀ ਰੱਖਣ ਲਈ ਸੌਦੇ ਵੀ ਕੀਤੇ ਨੇ। ਫਿਰ ਵੀ ਪਿਛਲੇ ਕੁਝ ਮਹੀਨਿਆਂ 'ਚ ਖਪਤਕਾਰਾਂ ਦੀ ਮੰਗ ਵਧੀ ਹੈ, ਕਿਉਂਕਿ ਖਰੀਦਦਾਰ ਕਿਸੇ ਵੀ ਟੈਰਿਫ ਸੰਬੰਧਿਤ ਕੀਮਤ ਵਾਧੇ ਤੋਂ ਪਹਿਲਾਂ ਪ੍ਰਾਪਤ ਕਰਨ ਲਈ ਕਾਹਲੀ ਕਰ ਰਹੇ ਨੇ। ਡੀਲਰਸ ਤੇ ਆਟੋ ਐਗਜ਼ੀਕਿਊਟਿਵਸ ਨੇ ਇਹ ਜਾਣਕਾਰੀ ਦਿੱਤੀ ਹੈ। ਕੌਕਸ ਦੇ ਅਨੁਸਾਰ ਇਸ ਦਾ ਮਤਲਬ ਹੈ ਕਿ ਨਵੀਂ ਕਾਰ ਖਰੀਦਦਾਰ ਡੀਲਰਸ਼ਿਪਸ ਤੇ ਔਸਤਨ ਜ਼ਿਆਦਾ ਪੈਸੇ ਖਰਚ ਕਰ ਰਹੇ ਨੇ।
ਭਾਵੇਂ ਕਾਰ ਨਿਰਮਾਤਾ ਕੀਮਤਾਂ ਨੂੰ ਸਥਿਰ ਰੱਖਦੇ ਨੇ, ਖਪਤਕਾਰਾਂ ਦੀਆਂ ਉਮੀਦਾਂ ਨੇ ਕਿ ਟੈਰਿਫ ਆਖਰਕਾਰ ਕੀਮਤਾਂ ਨੂੰ ਉੱਚੇ ਭੇਜੇ ਜਾਣਗੇ, ਕੁਝ ਮਾਡਲਸ ਤੇ ਮੁਦਰਾਸਫੀਤੀ ਦਾ ਕਾਰਨ ਬਣ ਸਕਦੇ ਨੇ। ਕੋਕਸ ਦੇ ਕਾਰਜਕਾਰੀ ਵਿਸ਼ਲੇਸ਼ਕ ਐਰਨ ਕੀਟਿੰਗ ਨੇ ਕਿਹਾ ਕਿ ਇਹਨਾਂ ਮਾਡਲਸ ਦੀ ਮੰਗ ਜ਼ਿਆਦਾ ਰਹੀ ਹੈ ਤੇ ਇਸ ਲਈ ਡੀਲਰਸ਼ਿਪ ਪੱਧਰ ਤੇ ਸਥਾਨਕ ਕੀਮਤਾਂ ਗਤੀਸ਼ੀਲਤਾ ਨੇ ਸੰਭਾਵਿਤ ਤੌਰ ਤੇ ਉਹਨਾਂ ਕੀਮਤਾਂ ਨੂੰ ਉੱਚਾ ਚੁੱਕਣ ਦੀ ਵਿੱਚ ਮਦਦ ਕੀਤੀ ਹੈ। ਰਾਇਟਰਸ ਨੇ ਪਿਛਲੇ ਹਫ਼ਤੇ ਪਹਿਲੀ ਵਾਰ ਰਿਪੋਰਟ ਦਿੱਤੀ ਸੀ ਕਿ ਫੋਰਡ ਆਪਣੇ ਮੈਕਸੀਕੋ ਨਿਰਮਿਤ ਉਤਪਾਦਾਂ ਲਈ ਵਧੇਰੇ ਕੀਮਤ ਵਸੂਲ ਰਿਹਾ ਹੈ। ਡੀਲਰਸ ਨੂੰ ਭੇਜੇ ਗਏ ਨੋਟਿਸ ਮੁਤਾਬਿਕ Mustang Mach E electric SUV, Maverick pickup ਅਤੇ ਬ੍ਰੋਂਕੋ ਸਪੋਰਟ ਦੇ ਕੁਝ ਮਾਡਲਸ ਦੀ ਕੀਮਤ 2000 US dollar ਤੱਕ ਵੱਧ ਹੋਵੇਗੀ। ਕੋਕਸ ਦੇ ਮੈਨਹਾਈਮ ਯੂਜ਼ਡ ਵਹੀਕਲ ਵੈਲਿਊ ਇੰਡੈਕਸ ਦੇ ਅਨੁਸਾਰ ਅਪ੍ਰੈਲ 'ਚ ਥੋਕ ਵਰਤੇ ਗਏ ਵਾਹਨਾਂ ਦੀਆਂ ਕੀਮਤਾਂ 'ਚ ਵਾਧਾ ਹੋਇਆ, ਜੋ ਕਿ ਇੱਕ ਸਾਲ ਪਹਿਲਾਂ ਦੇ ਮੁਕਾਬਲੇ 4.9% ਵੱਧ ਕੇ 208.2 ਹੋ ਗਿਆ, ਜੋ ਮਾਰਚ ਤੋਂ 2.7% ਵੱਧ ਹੈ। ਕੁਝ ਵਾਹਨ ਨਿਰਮਾਤਾਵਾਂ ਨੇ ਕਿਹਾ ਹੈ ਕਿ ਤਰੱਕੀਆਂ ਨੇ ਕੁੱਲ ਮਿਲਾ ਕੇ ਕੀਮਤਾਂ ਨੂੰ ਸਥਿਰ ਰੱਖਿਆ ਹੈ। ਕੋਕਸ ਨੇ ਕਿਹਾ ਹੈ ਕਿ ਨਵੀਆਂ ਕਾਰਾਂ ਤੇ ਵਿਕਰੀ ਪ੍ਰੋਤਸਾਹਨ ਲੈਣ ਦੇਣ ਦੀਆਂ ਕੀਮਤਾਂ ਤੇ ਪਰਸੈਂਟੇਜ ਦੇ ਰੂਪ 'ਚ ਛੋਟਾਂ ਅਤੇ ਤਰੱਕੀਆਂ ਦੇ ਇੱਕ ਮਾਪ ਦੇ ਰੂਪ 'ਚ 2024 ਦੀਆਂ ਗਰਮੀਆਂ ਤੋਂ ਬਾਅਦ ਸਭ ਤੋਂ ਘੱਟ ਹੋ ਗਿਆ ਹੈ। ਡੀਲਰ ਲੋਟਸ ਤੇ ਬੈਠੇ ਵਾਹਨਾਂ ਦੀ ਗਿਣਤੀ 'ਚ ਗਿਰਾਵਟ ਆਉਣ ਵਾਲੇ ਮਹੀਨਿਆਂ 'ਚ ਕੀਮਤਾਂ ਤੇ ਵੱਧ ਰਹੇ ਦਬਾਅ ਵੱਲ ਇਸ਼ਾਰਾ ਕਰ ਸਕਦੀ ਹੈ। ਆਟੋਮੋਟਿਵ ਪ੍ਰੈਸ ਐਸੋਸੀਏਸ਼ਨ ਨਾਲ ਹਾਲ ਹੀ ਵਿੱਚ ਹੋਏ ਇੱਕ ਵੈਬੀਨਾਰ ਤੇ ਕੋਕਸ ਦੇ ਮੁੱਖ ਅਰਥਸ਼ਾਸਤਰੀ ਜੋਨਾਥਨ ਸਮੋਕ ਨੇ ਨੋਟ ਕੀਤਾ ਹੈ ਕਿ ਡੀਲਰਸ ਦੇ ਲਾਟਾਂ ਤੇ 2.6 ਮਿਲੀਅਨ ਤੋਂ ਘੱਟ ਵਾਹਨ ਨੇ ਤੇ ਵਿਕਰੀ ਵਧਣ ਨਾਲ ਆਯਾਤਕਾਰਾਂ ਦੁਆਰਾ ਡਿਲੀਵਰੀ ਘਟਾਉਣ ਨਾਲ ਸਪਲਾਈ ਹੋਰ ਵੀ ਘਟ ਸਕਦੀ ਹੈ। ਮਿਸ਼ੀਗਨ ਦੇ ਮੈਟਿਕ ਆਟੋਮੋਟਿਵ ਗਰੁੱਪ ਦੇ ਭਾਈਵਾਲ ਮਾਲਕ ਪੌਲ ਜ਼ਿਮਰਮੈਨ ਨੇ ਕਿਹਾ ਹੈ ਕਿ ਅਪ੍ਰੈਲ 'ਚ ਇੱਕ ਮਜ਼ਬੂਤੀ ਤੋਂ ਬਾਅਦ ਕੁਝ ਖੇਤਰਾਂ ਵਿੱਚ ਵਾਹਨਾਂ ਦਾ ਸਟਾਕ ਹਲਕਾ ਹੋ ਰਿਹਾ ਹੈ। ਕੋਕਸ ਨੇ ਪਹਿਲਾਂ ਅੰਦਾਜ਼ਾ ਲਗਾਇਆ ਸੀ ਕਿ 25% ਟੈਰਿਫ ਨਾਲ ਸਿੱਧੇ ਤੌਰ ਤੇ ਪ੍ਰਭਾਵਿਤ ਹੋਣ ਵਾਲੇ ਨਵੇਂ ਵਾਹਨਾਂ ਦੀ ਕੀਮਤ 10% ਤੋਂ 15% ਵੱਧ ਹੋ ਸਕਦੀ ਹੈ, ਜਦਕਿ ਪੂਰੇ ਟੈਰਿਫ ਤੋਂ ਪ੍ਰਭਾਵਿਤ ਨਾ ਹੋਣ ਵਾਲੇ ਵਾਹਨਾਂ ਦੀਆਂ ਕੀਮਤਾਂ 5% ਵੱਧ ਸਕਦੀਆਂ ਨੇ। ਜ਼ਿਕਰ ਖਾਸ ਹੈ, ਆਟੋਮੇਕਰ ਕੀਮਤਾਂ ਨੂੰ ਐਡਜਸਟ ਕਰਨ ਲਈ ਗਰਮੀਆਂ ਦੇ ਵਿੱਚ ਮਾਡਲ ਈਅਰ ਦੇ ਬਦਲਾਅ ਦੇ ਸਮੇਂ ਦੀ ਵਰਤੋਂ ਕਰ ਸਕਦੇ ਨੇ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।